ਹਾਂਜੀ ਵੀਰਿਓ, ਦਿੱਲੀ ਦੇ ਵਿੱਚ ਐਂਟਰ ਕੀਤਾ ਹੋਇਆ ਅਸੀਂ ਤੇ ਸਾਹਮਣੇ ਮੈਨੂੰ ਇਹ ਨਹੀਂ ਸਮਝ ਆਉਂਦਾ ਵੀ ਉਹਦੇ ਪਰ ਇੱਕ ਟਾਵਰ ਵੀ ਲਾਇਆ ਹੋਇਆ। ਕਾਫੀ ਉੱਚੀ ਬਿਲਡਿੰਗ ਤਾਂ ਨਹੀਂ ਕਹਿ ਸਕਦੇ ਉਹਨੂੰ, ਵੀ ਇਮਾਰਤ ਆ ਕੋਈ। ਜੇ ਸਾਡੇ ਨਾਲ ਫੇਸਬੁੱਕ ਤੇ ਕੋਈ ਵੀਰ ਹੋਵੇ ਦਿੱਲੀ ਵਾਲਾ ਤਾਂ ਪਲੀਜ਼ ਉਹ ਬਿਲਡਿੰਗ ਦਾ ਨਾਂ ਦੱਸਿਓ ਸਾਨੂੰ ਵੀ ਕਿਆ ਹੈ, ਕਿਆ ਚੀਜ਼ ਹੈ ਇਹ। ਉਹਦੇ ਪਰ ਕੰਪਨੀ ਨੇ ਕਿਸੇ ਨੇ ਟਾਵਰ ਵਗੈਰਾ ਵੀ ਲਾਇਆ ਹੋਇਆ ਤੇ ਦੱਸਣ ਦੀ ਕਿਰਪਾਲਤਾ ਜ਼ਰੂਰ ਕਰਿਓ, ਕਿਉਂਕਿ ਜਿਹੜੀ ਚੀਜ਼ ਨਹੀਂ ਸਾਨੂੰ ਪਤਾ ਤਾਂ ਉਹਦੇ ਬਾਰੇ ਅਸੀਂ ਤੁਹਾਡੇ ਤੋਂ ਪੁੱਛ ਲੈਂਦੇ ਹਾਂ। ਆਹ ਲਓ ਜੀ, ਸਾਹਮਣੇ ਮੈਟਰੋ ਜਾ ਰਹੀ ਆ। ਲਓ ਤਾਂ ਫਿਰ ਆਹ ਦੇਖੋ, ਤੁਹਾਨੂੰ ਮੈਟਰੋ ਵੀ ਦਿਖਾਤੀ। ਲੋ ਵੀ ਚਲਦੇ ਚਲਦੇ ਮਾੜੀਆਂ ਮੋਟੀਆਂ ਬਿਲਡਿੰਗਾਂ ਵੀ ਦਿਖਾ ਦਿੰਦੇ ਆ ਦਿੱਲੀ ਦੀਆਂ ਤੁਹਾਨੂੰ। ਔਰ DL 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 number ਗੱਡੀਆਂ ਦਿਖ ਰਹੀਆਂ। ਅੱਜ ਸੰਡੇ ਆ, ਇਸ ਕਰਕੇ ਟ੍ਰੈਫਿਕ ਥੋੜੀ ਜਿਹੀ ਘੱਟ ਆ। ਔਰ ਉਹ ਬਿਲਡਿੰਗਾਂ ਦੇਖੋ ਬਾਈ, ਵਧੀਆ ਬਿਲਡਿੰਗ ਆ। ਔਰ ਸਾਹਮਣੇ ਤਿਰੰਗਾ, ਤਿਰੰਗੇ ਸਾਨੂੰ ਬਹੁਤ ਮਿਲੇ ਨੇ ਦੇਖਣ, ਕਿਉਂਕਿ 15 ਅਗਸਤ ਨੂੰ ਲੰਘੇ ਨੂੰ ਹਲੇ 2-3 ਦਿਨ ਹੀ ਹੋਏ ਆ। ਔਰ ਇੱਕ ਖਾਸ ਗੱਲ ਦੱਸ ਦੇਣਾ ਚਾਹੁੰਦਾ ਕਿ ਸਾਨੂੰ ਇੱਥੇ ਇਲੈਕਟ੍ਰੀਕਲ ਗੱਡੀਆਂ ਵੀ ਦਿਖੀਆਂ, ਉਹ ਪਹਿਲੀ ਵਾਰ ਅਸੀਂ ਦੇਖੀ ਹੈ ਚੀਜ਼।
ਸਾਨੂੰ ਦੇਖਣੀ ਹੁਣ ਤੁਸੀਂ ਦੇਖੋ।
ਔਰ ਹਰਿਆਲੀ ਵੀ ਕਿਤੇ ਕਿਤੇ ਨਜ਼ਰ ਆ ਰਹੀ ਆ, ਇਹ ਮੈਨੂੰ ਬਹੁਤ ਵਧੀਆ ਲੱਗ ਰਹੀ ਹੈ ਚੀਜ਼। ਲੇਕਿਨ ਜੇ ਇੱਧਰ ਵੀ ਥੋੜੇ ਜਿਹੇ ਬੂਟੇ ਲਾ ਦਿੱਤੇ ਜਾਣ, ਕਿਉਂਕਿ ਮੈਂ ਬੂਟਿਆਂ ਨੂੰ ਬਹੁਤ ਪ੍ਰੇਮ ਕਰਦਾ, ਇਸ ਕਰਕੇ ਮੈਂ ਆਹ ਗੱਲ ਜ਼ਰੂਰ ਕਹਿਣਾ ਚਾਹੁੰਦਾ ਦਿੱਲੀ ਗਵਰਨਮੈਂਟ ਨੂੰ, ਇਹਨਾਂ ਦੇ ਵਿੱਚ ਵੱਡੇ ਬੂਟੇ ਲਾਓ, ਜਾਂ ਅਮਲਤਾਸ ਲਾ ਦਿਓ ਜਾਂ ਫਿਰ ਗ੍ਰੇਸ਼ੀਆ ਦੇ ਲਾ ਦਿਓ, ਕਿਉਂਕਿ ਵੱਡੇ ਹੋ ਜਾਣਗੇ ਤੇ ਛਾਂ ਹੋਊਗੀ ਤੇ ਇਹਦੇ ਨਾਲ ਕੀ ਹੋਊਗਾ, ਜਿਹੜਾ ਪ੍ਰਦੂਸ਼ਣ ਆ ਦਿੱਲੀ ਦਾ ਉਹ ਵੀ ਕੰਟਰੋਲ ਹੋਊਗਾ। ਆਹ ਦੇਖੋ, ਜਿਸ ਤਰ੍ਹਾਂ ਕਿ ਉਹ ਸਾਈਡ ਤੇ ਬੂਟੇ ਆ, ਇੱਥੇ ਗੱਭੇ ਵੀ ਵਧੀਆ ਬੂਟੇ ਲੱਗ ਸਕਦੇ ਆ ਵੱਡੇ ਵੱਡੇ।